ਮੰਟੀਕੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਸਬੰਧ ਵਿੱਚ ਨਗਰ ਕੀਰਤਨ ਹੋਣ ਜਾ ਰਿਹਾ, ਇੱਥੇ ਸਾਡੇ ਬੱਚੇ ਪਹੁੰਚੇ ਆ ਜਿਹੜੇ ਆਪਣੇ ਜਿਹੜੀ ਸਾਡੀ ਰਵਾਇਤੀ ਸਵਾਰੀ ਹੈਗੀ ਆ ਘੋੜ ਸਵਾਰੀ, ਉਹ ਲੈ ਕੇ ਪਹੁੰਚੇ ਆ ਤੇ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਆਪਣੇ ਕਹਿ ਲਓ ਕਿ ਘੋੜਿਆਂ ਦੇ ਨਾਲ ਪਹੁੰਚਣਾ, ਸਵਾਰੀ ਲੈ ਕੇ ਪਹੁੰਚਣਾ, ਇਹ ਸਾਡੀ ਰਵਾਇਤੀ ਸਵਾਰੀ ਆ। ਤੇ ਤੁਸੀਂ ਦੇਖ ਸਕਦੇ ਆ ਕਿ ਇੱਥੇ ਜਿਹੜੇ ਆ ਨਗਰ ਕੀਰਤਨ ਦੀ ਸ਼ਾਨ ਨੂੰ ਵਧਾਉਣ ਵਾਸਤੇ ਜਿਹੜੇ ਹੈਗੇ ਆ ਉਹ ਬੱਚੇ ਪਹੁੰਚੇ। ਤੁਸੀਂ ਦੇਖ ਰਹੇ ਆ ਤਸਵੀਰਾਂ ਮੰਟੀਕੇ ਦੀ ਧਰਤੀ ਤੋਂ ਨਗਰ ਕੀਰਤਨ ਦੇ ਸਬੰਧ ਵਿੱਚ ਜਿਹੜੇ ਬੱਚੇ ਇੱਥੇ ਪਹੁੰਚੇ ਆ ਤੇ ਨਾਲ ਦੀ ਨਾਲ ਤੁਸੀਂ ਦੇਖ ਰਹੇ ਆ ਇਹ ਤਸਵੀਰਾਂ, ਕਿਉਂਕਿ ਇਹ ਖਾਲਸਾਈ ਰਵਾਇਤ ਹੁੰਦੀ ਆ, ਘੋੜੇ ਜਿਹੜੇ ਆ ਉਹ ਸ਼ਾਨ ਹੁੰਦੇ ਆ ਨਗਰ ਕੀਰਤਨਾਂ ਦੇ ਵਿੱਚ। ਜਾਂ ਆਪਾਂ ਦੇਖਦੇ ਆ ਜਦੋਂ Punjab ਦੇ ਵਿੱਚ ਅਨੰਦਪੁਰ ਸਾਹਿਬ ਹੋਲਾ ਮਹੱਲਾ ਵੀ ਕੱਢਿਆ ਜਾਂਦਾ, ਉੱਥੇ ਵੀ ਘੋੜਿਆਂ ਦੇ ਉੱਤੇ ਜਿਹੜੇ ਸਿੰਘ ਆਉਂਦੇ ਆ ਤੇ ਇੱਥੇ ਵੀ ਸਾਡੇ ਜਿਹੜੇ ਪੰਜਾਬੀ ਹੈਗੇ ਆ ਵੀਰ ਭੈਣ ਭਰਾ ਉੱਥੇ ਪਹੁੰਚਦੇ ਹੈਗੇ ਆ ਤੇ ਜਿਹੜੇ ਉਹਨਾਂ ਨੇ ਆਪਣੇ ਸ਼ੌਂਕ ਜਿਹੜੇ ਆ ਉਹ ਪੂਰੇ ਕਰਨ ਵਾਸਤੇ ਇੱਥੇ ਵੀ ਘੋੜੇ ਜਿਹੜੇ ਰੱਖੇ ਹੋਏ ਆ ਤੇ ਵੱਡੇ ਪੱਧਰ ਤੇ ਇੱਥੇ ਜਿਹੜੇ ਆ ਉਹ ਪਹੁੰਚਦੇ ਹੈਗੇ ਆ। ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਆ ਗੁਰਦੁਆਰਾ ਸਾਹਿਬ ਗੁਰਮਤਿ ਪ੍ਰਕਾਸ਼ ਮੰਟੀਕੇ ਤੋਂ, ਕਿਉਂਕਿ ਜਿਹੜੇ ਇਹ ਸਾਡੇ ਸਵਾਰੀ ਹੈਗੇ ਘੋੜ ਸਵਾਰੀ, ਇਹ ਖਾਲਸਾਈ ਜਿਹੜਾ ਸਾਡਾ ਬਾਣਾ ਆ ਉਹਦੇ ਵਿੱਚ ਹੈਗੀ ਆ ਤੇ ਬਹੁਤ ਵੱਡੇ ਆਪਣੇ ਪੰਜਾਬੀਆਂ ਦੇ ਸ਼ੌਂਕ ਹੁੰਦੇ ਆ, ਸਿੱਖਾਂ ਦੇ ਸ਼ੌਂਕ ਹੁੰਦੇ ਆ। ਇਸੇ ਕਰਕੇ ਇੱਥੇ ਵੀ ਜਿਹੜੇ ਇਹ ਆਪਣੇ ਪੰਜਾਬੀਆਂ ਨੇ ਖੇਤਾਂ ਵਿੱਚ ਜਿਹੜੇ ਰਹਿੰਦੇ ਆ ਉਹ ਘੋੜੇ ਇੱਥੇ ਰੱਖੇ ਹੁੰਦੇ ਆ। ਹਾਂਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਤੇ ਜਰੂਰ ਦੱਸਿਓ ਵੀ ਤੁਸੀਂ ਕਿੱਥੇ ਰਹਿੰਦੇ ਆ ਤੇ ਕਿੱਦਾਂ ਤੁਹਾਨੂੰ ਲੱਗਦਾ ਜੋ ਤੁਸੀਂ ਇੱਥੇ ਸ਼ਾਮਲ ਹੁੰਦੇ ਆ ਨਗਰ ਕੀਰਤਨ 'ਚ?
ਅਸੀਂ ਭਾਜੀ ਪੈਟਰਸਨ ਰਹਿੰਦੇ ਆ ਜੀ। ਅਸੀਂ ਪਿਛਲੇ ਸਾਲ ਵੀ ਆਏ ਸੀਗੇ ਤਾਂ ਐਤਕੀ ਵੀ ਮਹਾਰਾਜ ਦੀ ਕਿਰਪਾ ਨਾਲ ਹਰੇਕ ਸਾਲ ਆਉਂਦੇ ਰਵਾਂਗੇ ਜੀ। ਹਾਂਜੀ।
ਮੈਂ ਤੁਹਾਡੇ ਉੱਥੇ ਫਾਰਮ ਤੇ ਇੱਕ ਵਾਰੀ ਜਾ ਕੇ ਵੀ ਆਇਆ ਸੀਗਾ, ਕੁੜੀ ਦਾ ਨਾਂ ਜੋਬਨ ਹੈ ਨਾ?
ਹਾਂਜੀ।
ਹਾਂ, ਤਾਂ ਅਸੀਂ ਉੱਥੇ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਦਿਖਾਇਆ ਸੀ ਫਾਰਮ, ਘੋੜੇ ਵੀ ਦਿਖਾਏ ਸੀਗੇ। ਜਦੋਂ ਆਪਾਂ ਇੱਦਾਂ ਨਗਰ ਕੀਰਤਨ ਵਿੱਚ ਲੈ ਕੇ ਆਉਂਦਾ ਆ ਘੋੜੇ ਤੇ ਮਤਲਬ ਕਿ ਤੁਹਾਨੂੰ ਪਹਿਲਾਂ ਸਪੈਸ਼ਲ ਇਹਨਾਂ ਨੂੰ ਕੋਈ ਸਵਾਰੀ ਕਰਨੀ ਪੈਂਦੀ ਲੈ ਕੇ ਆਉਣ ਵਾਸਤੇ?
ਇਹਨਾਂ ਦੇ ਭਾਜੀ ਇਹਨਾਂ ਨੂੰ ਸਾਰਾ ਕੁਝ 1-2 ਦਿਨ ਪਹਿਲਾਂ ਕਰਨਾ ਪੈਂਦਾ ਰੈਡੀ, ਫਿਰ ਭਾਜੀ ਇੱਥੇ ਲੈ ਕੇ ਆਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਜੇ ਆਪਾਂ ਗੱਲ ਕਰੀਏ ਤੇ ਕਿਉਂਕਿ ਇੱਕ ਵਿਲੱਖਣ ਚੀਜ਼ ਹੁੰਦੀ ਆ Punjab ਵਿੱਚ ਤੇ ਆਮ ਹੀ ਆਪਾਂ ਦੇਖਦੇ ਹਾਂ ਘੋੜ ਸਵਾਰੀ ਹੁੰਦੀ ਆ, ਇੱਥੇ ਕਿੱਦਾਂ ਦਾ ਸ਼ੌਂਕ ਇੱਦਾਂ ਦਾ ਤੁਹਾਨੂੰ ਰੱਖਿਆ?
ਭਾਜੀ ਇਸੇ ਕਰਕੇ ਵੀ ਇੱਥੇ ਆਪਾਂ ਲੈ ਕੇ ਆਉਂਦੇ ਵੀ ਇੰਡੀਆ ਵਾਲਾ ਸ਼ੌਂਕ ਆਪਾਂ ਇੱਥੇ ਵੀ ਇਹ ਪੂਰਾ ਕਰਨਾ ਆ, ਇਸੇ ਕਰਕੇ ਭਾਜੀ ਆਉਂਦੇ। ਸਾਡੇ ਹੋਰ ਭੈਣ ਭਰਾ ਵੀ ਇੱਥੇ ਆਉਣ, ਵਧੀਆ ਲੱਗਦਾ ਭਾਜੀ ਇੰਡੀਆ ਕਲਚਰ। ਜਦੋਂ ਆਪਣੇ ਕੋਈ ਹੋਰ ਗੋਰੇ ਵੀ ਦੇਖਦੇ ਆ ਤਾਂ ਵਧੀਆ ਗੁੱਡ ਕੱਲੀ ਫੀਲ ਕਰਦੇ ਆ। ਵਧੀਆ ਜੀ।
ਵੱਡੀ ਚੀਜ਼ ਹੁੰਦੀ ਆ ਜਦੋਂ ਆਪਾਂ ਇੱਥੇ ਘੋੜਸਵਾਰੀ ਕਰਦੇ ਆ ਤੇ ਬੱਚੇ ਜਿਹੜੇ ਆ ਉਹ ਵੀ ਇੱਥੇ ਸ਼ਾਮਲ ਹੁੰਦੇ ਆ। ਇਹ ਸਾਡੀ ਨੌਜਵਾਨ ਬੱਚੀ ਹੈਗੀ ਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਆ ਅੱਜ ਨਗਰ ਕੀਰਤਨ ਤੇ ਲੈ ਕੇ ਆਏ?
ਵਧੀਆ ਲੱਗਦਾ ਮੈਂ ਆਉਣਾ, ਲਾਈਕ ਮਾਈਂਡ ਫਰੈਸ਼ ਹੋ ਜਾਂਦਾ ਵਾ।
ਪਰ ਤੁਸੀਂ ਘੋੜੇ ਤੇ ਸਵਾਰੀ ਲੈ ਕੇ ਆਏ ਆ, ਕਿਉਂਕਿ ਆਮ ਜਿਹੜੇ ਬੱਚੇ ਆ ਉਹ ਤਾਂ ਘੋੜੇ ਨੂੰ ਵੇਖ ਕੇ ਡਰ ਜਾਂਦੇ ਆ, ਵੀ ਤੁਸੀਂ ਕਿੱਦਾਂ ਘਰ ਵੀ ਪ੍ਰੈਕਟਿਸ ਕਰਦੇ ਰਹਿੰਦੇ ਆ?
ਆਪਣੇ ਹੀ ਘਰੇ ਰੱਖੇ ਹਾਂ, ਸ਼ੁਰੂ ਤੋਂ ਹੀ ਮੈਂ ਰੱਖੇ ਆ, ਜਦੋਂ ਮੈਂ ਛੋਟੀ ਸੀਗੀ ਤਾਂ ਉਹਦਾ ਲਾਡ ਹੋਇਆ ਵਾ ਘੋੜਿਆਂ ਨੂੰ।
ਤੁਸੀਂ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਕਿਉਂਕਿ ਜ਼ਿਆਦਾ ਮਰਦ ਕਰਦੇ ਘੋੜਿਆਂ ਦੇ ਰਾਈਡ, ਇਹਦਾ ਥੋੜ੍ਹਾ ਮਤਲਬ ਆ ਤੁਸੀਂ ਨਹੀਂ ਕਰ ਸਕਦੇ ਹੈ। ਤੁਹਾਨੂੰ ਸ਼ੌਂਕ ਆ, ਸ਼ੌਂਕ ਪੂਰਾ ਕਰੋ ਆਪਣਾ।
ਤੇ ਤੁਹਾਨੂੰ ਤੁਹਾਡੇ ਡੈਡੀ ਨੇ ਸਿਖਾਇਆ, ਕਿਹਨੇ ਸਿਖਾਇਆ?
ਮੇਰੇ ਡੈਡੀ ਨੇ, ਹਾਂਜੀ।
ਠੀਕ ਹੈ, ਅੱਜ ਉਹ ਵੀ ਆਏ ਕਿ ਨਹੀਂ?
ਹਾਂਜੀ, ਡੈਡੀ ਆ ਵੇ, ਮੇਰੇ ਡੈਡੀ ਵੀ ਆ ਗਿਆ ਆ, ਮੇਰਾ ਛੋਟਾ ਭਰਾ
ਅੱਛਾ ਅੱਛਾ, ਠੀਕ ਹੈ, Thank you, thank you.
ਉਹ।
ਤੁਸੀਂ ਬਹੁਤ ਵਧੀਆ ਇੱਥੇ ਘੋੜੇ ਲੈ ਕੇ ਆਏ ਆ। ਇਹਨਾਂ ਦੇ ਪਿਤਾ ਜੀ ਵੀ ਆ ਗਏ, ਉਹਨਾਂ ਨੂੰ ਵੀ ਪਹਿਲਾਂ ਜੀ ਆਇਆਂ ਨੂੰ ਜੀ, ਵਾਹਿ ਖਾਲਸਾ ਫਤਿਹ ਜੀ।
ਸਤਿ ਸ਼੍ਰੀ ਅਕਾਲ। ਵਾਹਿ ਖਾਲਸਾ ਵਾਹਿਗੁਰੂ ਫਤਿਹ।
ਤੇ ਮੈਂ ਬੇਟੀ ਜੋਬਨ ਨਾਲ ਗੱਲ ਕਰਦਾ ਪਿਆ ਸੀਗਾ ਕਿ ਬਹੁਤ ਵੱਡੀ ਗੱਲ ਹੁੰਦੀ ਹੈ ਜਦੋਂ ਆਪਾਂ ਨਗਰ ਕੀਰਤਨ ਦੀ ਸ਼ਾਨ ਵਿੱਚ ਪਹੁੰਚਦੇ ਹਾਂ।
ਹਾਂਜੀ ਭਾਈ, ਹਾਂਜੀ, ਬਹੁਤ ਵਧੀਆ।
ਅੱਜ ਕਿੱਦਾਂ ਦਾ ਫੀਲ ਹੋ ਰਿਹਾ?
ਵਾਹਿਗੁਰੂ ਦੀਆਂ ਬਹੁਤ ਬਹੁਤ ਖੁਸ਼ੀਆਂ ਪ੍ਰਾਪਤ ਹੋਈਆਂ ਅੱਜ। ਸਾਰੀ ਸੰਗਤ ਨੇ ਭਾਈ ਬਹੁਤ ਪਿਆਰ ਕਰਦੀ ਹੈ ਤੇ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਸੰਗਤ ਆਈ ਵਾਹਿਗੁਰੂ ਕੀ ਨਗਰ ਕੀਰਤਨ ਤੇ।
ਠੀਕ ਹੈ ਜੀ,
ਬਹੁਤ ਬਹੁਤ ਚੜ੍ਹਦੀ ਕਲਾ ਰੱਖੇ ਪਰਮਾਤਮਾ, ਮਿਹਰ ਕਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਨਹੀਂ, ਤੁਸੀਂ ਆਏ ਆ, ਦੇਖੋ ਮੈਂ ਇੱਕ ਮਿੰਟ ਆ ਜਾਓ ਮਾੜਾ, ਬੇਟੀ ਦੇ ਕੋਲ ਹੀ ਆ ਜਾਓ। ਤੇ ਜੋਬਨ ਇੱਥੇ ਆ ਜਾ, ਇੱਥੇ ਆ ਜਾ। ਮੈਂ ਜ਼ਰੂਰ ਇਹ ਪੁੱਛੂੰਗਾ ਵੀ ਆਪਾਂ ਦੇਖਦੇ ਹਾਂ ਜਿਹੜੇ ਬੱਚੇ ਆ ਉਹ ਜ਼ਿਆਦਾਤਰ ਗੱਡੀਆਂ ਦੇ ਸ਼ੌਕੀਨ ਹੁੰਦੇ ਆ, ਪਰ ਸਾਡੀ ਬੱਚੀ ਨੂੰ ਕਹਿੰਦੇ ਆ ਘੋੜਿਆਂ ਦਾ ਸ਼ੌਂਕ ਹੈ।
ਹਾਂਜੀ,
ਕਿੱਥੋਂ ਸ਼ੌਂਕ ਕਿੱਥੋਂ ਜਾਗਿਆ?
ਜ਼ਿਆਦਾ ਕਿਉਂਕਿ ਇੰਡੀਆ ਤੋਂ ਡੈਡੀ ਨੇ ਰੱਖੇ ਸ਼ੁਰੂ ਤੋਂ।
ਅੱਛਾ, ਇੰਡੀਆ ਵੀ ਰੱਖੇ ਹੋਏ ਸੀ ਘੋੜੇ?
ਹਾਂਜੀ।
ਇੰਡੀਆ ਤੁਹਾਡਾ ਪਿੰਡ ਕਿਹੜਾ ਆ?
ਪਿੰਡ ਹੁਸ਼ਿਆਰਪੁਰ।
ਹੁਸ਼ਿਆਰਪੁਰ 'ਚ ਕਿਹੜਾ ਪਿੰਡ ਹੈ?
ਕਾਰੀ ਸਾਰੀ।
ਕਿਹੜਾ?
ਕਾਰੀ ਸਾਰੀ।
ਅੱਛਾ, ਤੇਰੀ ਸਾਰੀ, ਠੀਕ ਹੈ। ਤੇ ਜੇ ਮੈਂ ਪੁੱਛਾਂ ਵੀ ਇਹ ਜਿਹੜਾ, ਕਿਉਂਕਿ ਸਭ ਤੋਂ ਵੱਡੀ ਗੱਲ ਤੇ ਹੁੰਦੀ ਹੈ ਟਾਈਮ ਕੱਢਣਾ ਬੜਾ ਔਖਾ ਹੁੰਦਾ, ਤੁਸੀਂ ਪੜ੍ਹਾਈ ਵੀ ਕਰਦੇ ਆ, ਫਿਰ ਕਿੱਦਾਂ ਟਾਈਮ ਨਿਕਲਦਾ ਘੋੜਿਆਂ ਦੇ ਨਾਲ?
ਹਾਂਜੀ। ਸਕੂਲੋਂ ਬਾਅਦ ਪਹਿਲਾਂ ਘੋੜੇ ਨੂੰ ਜਾਣਾ, ਹੱਥ ਧੋਣੇ ਆ, ਫਿਰ ਅੰਦਰ ਜਾ ਕੇ ਆਪਣਾ ਕੰਮ ਕਰਕੇ ਬਾਹਰ ਹੀ ਜ਼ਿਆਦਾ ਰਹਿਣਾ।
ਹਾਂ, ਫਿਰ ਇੱਦਾਂ ਪਹਿਲਾਂ ਪਹਿਲਾਂ ਡਰ ਲੱਗਦਾ ਹੁੰਦਾ ਸੀਗਾ?
ਨਹੀਂ, ਸ਼ੁਰੂ ਤੋਂ ਹੀ ਪਿਆਰ ਹੀ ਸੀਗਾ ਘੋੜਿਆਂ ਦਾ।
ਅੱਛਾ, ਮਤਲਬ ਬਹੁਤ ਮਨ ਦੇ ਵਿੱਚ ਚਾਅ ਹੁੰਦਾ।
ਹਾਂਜੀ, ਤੇ ਨਾਲੇ ਮੈਨੂੰ
ਠੀਕ ਹੈ, ਠੀਕ ਹੈ, ਠੀਕ ਹੈ। ਤੇ ਤੁਸੀਂ ਹਰ ਵਾਰੀ ਨਗਰ ਕੀਰਤਨ ਚ ਆਉਂਦੇ ਕਿ ਪਹਿਲੀ ਵਾਰੀ ਆਏ ਆ?
ਨਹੀਂ, ਅੱਗੇ ਵੀ ਆਏ ਆ ਆਪਾਂ ਪਿਛਲੇ ਸਾਲ।
ਇੱਥੇ ਕਿੱਥੇ ਰਹਿੰਦੇ ਆ? ਟ੍ਰੇਸੀ ਪੈਟਰਸਨ ਰਹਿੰਦੇ ਆ।
ਪੈਟਰਸਨ।
ਇਹ ਤੁਹਾਡਾ ਬ੍ਰਦਰ ਆ ਹਨਾ?
ਹਾਂਜੀ,
ਮੈਂ ਦੇਖਿਆ ਇਹ ਵੀ ਸ਼ੌਂਕ ਰੱਖਦਾ ਕਿ ਨਹੀਂ?
ਹਾਂਜੀ, ਇਹ ਵੀ ਕਰ ਲੈਂਦਾ ਰਾਈਡ ਮੇਰੇ ਨਾਲ।
ਤੁਸੀਂ ਵੀ ਰਾਈਡ ਕਰਦੇ ਆ?
ਹਾਂਜੀ।
ਤੇ ਫਿਰ ਕਿੱਦਾਂ ਦਾ ਫੀਲ ਹੁੰਦਾ?
ਵਧੀਆ, ਰਿਲੈਕਸ ਯਾ।
ਤੇ ਕੀ ਕਹਿਣਾ ਚਾਹੁੰਦੇ ਆ ਤੁਸੀਂ ਸੰਗਤ ਨੂੰ, ਕੀ ਕਹਿਣਾ ਚਾਹੁੰਦੇ ਆ?
ਅਸੀਂ ਕਿਹਾ ਬਹੁਤ ਸਾਰਿਆਂ ਨੂੰ ਬਹੁਤ ਵਧੀਆ, ਵਾਹਿਗੁਰੂ ਵਾਹਿਗੁਰੂ ਗੁਰਦੁਆਰੇ ਆਉਣਾ ਚਾਹੀਦਾ।
ਤੁਹਾਡਾ ਪਿੰਡ ਕਿਹੜਾ ਆ?
ਪੈਟਰਸਨ।
ਤੁਹਾਡਾ ਹੁਣ ਪਿੰਡ ਪੈਟਰਸਨ ਹੈ। ਹਾਂ, ਪੈਟਰਸਨ ਆਪਾਂ ਰਹਿੰਦੇ ਪੈਟਰਸਨ ਦਾ ਪਿੰਡ ਸਾਡਾ ਪੈਟਰਨ ਸੀ ਆ। ਓਕੇ ਬੇਟੇ ਜੋਬਨ, ਤੁਸੀਂ ਇੱਕ ਗੱਲ ਜ਼ਰੂਰ ਉਹਨਾਂ ਨੌਜਵਾਨ ਕੁੜੀਆਂ ਨੂੰ ਕਹੋ ਕਿ ਜਿਹੜੇ ਇਹ ਜਿਹੜਾ ਸਾਡਾ ਕਲਚਰ ਹੈ, ਜਿੱਦਾਂ PUNJAB ਦਾ ਕਲਚਰ ਹੈ, ਅਸੀਂ ਠੀਕ ਆ, ਤੁਸੀਂ ਤੁਹਾਡੇ ਡੈਡੀ ਨੇ ਇੰਡੀਆ ਵੀ ਇੱਦਾਂ ਘੋੜੇ ਰੱਖੇ ਸੀਗੇ ਤਾਂ ਤੁਹਾਨੂੰ ਸ਼ੌਂਕ ਜਾਗਿਆ, ਪਰ ਇੱਥੇ ਕੁੜੀਆਂ ਨੂੰ ਖਾਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਿੱਖਣੀ ਚਾਹੀਦੀਆਂ।
ਹਾਂਜੀ, ਕਿਉਂਕਿ ਕੁੜੀਆਂ ਡਰ ਜਾਂਦੀ, ਕਹਿੰਦੇ ਸਿਰਫ ਮੁੰਡੇ ਕਰਦੇ ਆ, ਤਾਂ ਅੰਦਰ ਕੁਛ ਹੋਣਾ ਨਹੀਂ ਚਾਹੀਦਾ, ਦਿਮਾਗ 'ਚ ਪਾਉਣਾ ਨਹੀਂ ਚਾਹੀਦਾ।
ਤੁਸੀਂ ਹੁਣ ਕਿਹੜੀ ਕਲਾਸ 'ਚ ਪੜ੍ਹਦੇ ਆ?
ਮੈਂ 11th 'ਚ।
ਅੱਛਾ, ਹਜੇ 11 'ਚ ਪੜ੍ਹਦੀ ਆ, ਪਰ 11ਵੀਂ ਵਿੱਚ ਹਜੇ ਪੜ੍ਹਦੀ ਆ, ਪਰ ਫੇਰ ਵੀ ਜਿੱਦਾਂ ਇਹ ਬਹੁਤ ਬਰੇਵ ਕੁੜੀ ਆ, ਕਿਉਂਕਿ ਕਈ ਸਾਲਾਂ ਤੋਂ ਇਹ ਹਾਰਸ ਰਾਈਡਿੰਗ ਕਰਦੇ ਆ।
11ਵੀਂ ਚ ਗਏ।
ਮੈਂ ਭਾਜੀ ਹੁਣਾਂ ਦੇ ਘਰ ਵੀ ਜਾ ਕੇ ਆਇਆ ਸੀਗਾ, ਇਹਨਾਂ ਨੇ ਪੂਰਾ ਤਾਮਝਾਮ ਬਣਾਇਆ।
ਹਾਂਜੀ ਹਾਂਜੀ,
ਇੱਕ ਵਾਰੀ ਤੁਹਾਨੂੰ ਲੈ ਕੇ ਚੱਲਾਂਗੇ ਜ਼ਰੂਰ ਇਹਨਾਂ ਦੇ ਘਰ, ਸਾਰਾ ਕੁਝ ਦਿਖਾਵਾਂਗੇ ਇਹ ਕਿੱਦਾਂ ਇਹਨਾਂ ਨੇ ਕਹਿੰਦੇ ਗਾਵਾਂ ਵੀ ਰੱਖੀਆਂ ਹੋਈਆਂ, ਬੱਕਰੀਆਂ ਵੀ ਰੱਖੀਆਂ ਹੋਈਆਂ, ਘੋੜੇ ਵੀ ਰੱਖੇ ਹੋਏ ਆ, ਜਿੰਨੇ ਛੋਟੇ ਜਾਨਵਰ ਆ, ਬੱਕਰੀਆਂ ਵਗੈਰਾ ਸਾਰਾ ਕੁਝ ਰੱਖਿਆ ਹੋਇਆ, ਮੁਰਗੇ ਵੀ ਰੱਖੇ ਹੋਏ ਆ।
ਆਪਾਂ ਬਾਈ ਵੀ
ਮਤਲਬ ਕਿ ਬੜਾ ਵੱਡਾ ਇਹਨਾਂ ਨੇ ਸ਼ੌਂਕ ਉੱਥੇ ਪਾਲਿਆ ਹੋਇਆ, ਪੂਰਾ PUNJAB ਬਣਾਇਆ ਪਿਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
ਜੇ ਕਿਸੇ ਨੇ ਭਾਈ ਰਸ ਪੀਣੀ ਹੋਵੇ, ਜਦੋਂ ਮਰਜ਼ੀ ਆ ਸਕਦਾ ਪੈਟਰਸਨ,
ਹਾਂ, ਵੇਲਣਾ ਵੀ ਲਾਇਆ ਹੋਇਆ, ਟਰੈਕਟਰ ਵੀ ਰੱਖੇ ਹੋਏ ਆ। ਕਹਿੰਦੇ ਜੇ ਕਿਸੇ ਨੇ ਰਸ ਵਗੈਰਾ ਪੀਣ ਦਾ ਮਨ ਕਰੇ ਤਾਂ ਪੈਟਰਸਨ ਆ ਜਾਓ।
ਜਦੋਂ ਮਰਜ਼ੀ ਆ ਸਕਦੇ ਆ। ਐਡਰੈਸ ਹੈਗਾ ਆ 18620 ਸੈਕਾਮੋਰ ਐਵਨਿਊ, ਪੈਟਰਸਨ।
ਇਹਨਾਂ ਦਾ ਜਿਹੜਾ ਫਾਰਮ ਜਿਹੜਾ ਬਣਿਆ ਮੈਂ ਜਾਣਦਾ, ਤੁਸੀਂ ਮੈਨੂੰ ਵੀ ਕੰਟੈਕਟ ਕਰ ਸਕਦੇ ਕਿਤੇ ਜਾਣਾ ਹੋਵੇ। ਮੈਂ ਝੰਡ ਸਾਹਿਬ ਨੂੰ ਕਹੂੰਗਾ ਕਿ ਇੱਕ ਵਾਰੀ ਆਪਾਂ ਜਾਵਾਂਗੇ ਉੱਥੇ ਇਹਨਾਂ ਦੇ।
ਭਾਜੀ ਉਹਨਾਂ ਕੋਲ ਫੋਨ ਨੰਬਰ ਹੈਗਾ, ਜਦੋਂ ਮਰਜ਼ੀ ਫੋਨ ਕਰਕੇ, ਪਰ ਔਨ ਵੀਕਐਂਡ ਦੇ ਸੈਚਰਡੇ ਸੰਡੇ, ਤੇ ਬਾਕੀ ਮੈਂ ਲੋਕਲ ਟਰੱਕ ਚਲਾਉਂਦਾ ਭਾਜੀ।
ਹਾਂਜੀ ਹਾਂਜੀ, ਇਹ ਲੋਕਲ ਦੇਖੋ ਬੜੀਆਂ ਫੈਮਲੀਆਂ ਇਹਨਾਂ ਕੋਲ ਆਉਂਦੀਆਂ ਰਹਿੰਦੀਆਂ ਆ, ਬੱਚਿਆਂ ਨੂੰ ਨਾਲ ਲੈ ਕੇ ਆਉਂਦੇ ਆ, ਹਾਰਸ ਰਾਈਡਿੰਗ ਕਰਦੇ ਆ ਤੇ ਇਹ ਬਹੁਤ ਵਧੀਆ ਤਰੀਕਾ ਹੈਗਾ ਫੈਮਲੀਆਂ ਨਾਲ ਕਨੈਕਟ ਕਰਨ ਦਾ।
ਤੇ ਪੈਟਰਸਨ ਆਪਣਾ ਗੁਰੂ ਘਰ ਵੀ ਤੁਹਾਨੂੰ ਪਤਾ ਹੈਗਾ ਹੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਉੱਥੇ ਵੀ ਐਤਵਾਰ ਨੂੰ ਪ੍ਰੋਗਰਾਮ ਹੁੰਦਾ ਆ, ਉਹ ਤੋਂ ਬਾਅਦ ਅਸੀਂ ਵਿਹਲੇ ਹੋਈਦਾ।
Prime PUNJAB ਦੀ ਪੂਰੀ ਟੀਮ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਬੱਚਿਆਂ ਨੂੰ ਮੁਬਾਰਕਾਂ।
Thank you very much.
ਤੁਸੀਂ ਇੱਥੇ ਨਗਰ ਕੀਰਤਨ ਦਾ ਹਿੱਸਾ ਆਪਣੇ ਘੋੜਿਆਂ ਦੇ ਨਾਲ ਆ ਕੇ ਬਣੇ ਆ ਤੇ ਅਸੀਂ ਚਾਹੁੰਦੇ ਕਿ ਇਸੇ ਤਰ੍ਹਾਂ ਹੀ ਤੁਸੀਂ ਇਹ ਜਿਹੜੀਆਂ ਸੇਵਾਵਾਂ ਕਰਦੇ ਰਹੋ, ਬੱਚਿਆਂ ਨੂੰ ਜੋੜਦੇ ਰਹੋ ਔਰ ਆਪਣਾ ਜਿਹੜਾ ਵਿਰਸਾ ਹੈਗਾ, ਪੰਜਾਬੀ ਕਲਚਰ ਹੈਗਾ, ਜਿਹੜਾ ਸਿੱਖੀ ਕਲਚਰ ਹੈ, ਉਹਦੇ ਨਾਲ ਇੱਦਾਂ ਜੋੜਦੇ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਵੀ ਲਈਏ ਤੇ ਸੇਵਾਵਾਂ ਵੀ ਕਰਦੇ ਰਹੇ। ਤੁਸੀਂ ਦੇਖ ਰਹੇ ਹੋ Prime Punjab TV, ਮੈਂ ਸੁਖਦੇਵ ਸਿੰਘ ਚਗਾਵਾ, ਮੇਰੇ ਨਾਲ ਅਮਨਦੀਪ ਸਿੰਘ ਝੰਡ, ਮੰਟੀਕਾ, ਕੈਲੀਫੋਰਨੀਆ, USA।